ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਰੀ ਸੰਗਤ ਨੂੰ ਬੇਨਤੀ ਇਹ ਕਰਨੀ ਸੀਗੀ ਪਿਆਰਿਓ ਕਿ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜੋ ਕਿ ਬਹੁਤ ਸੋਹਣਾ ਉਹ ਵੀਰ, ਉਹ ਜਥੇਬੰਦੀ ਉੱਦਮ ਕਰਦੀ ਪਈ ਹੈ। ਹੁਣ ਅਸੀਂ ਬਾਹਰ ਖੁੰਢਾਂ ਤੇ ਬੈਠ ਕੇ ਜਾਂ ਚੌਂਕਾਂ ਦੇ ਵਿੱਚ ਖੜ੍ਹ ਕੇ ਜਾਂ ਪਿੰਡ ਤੋਂ ਬਾਹਰ ਹੋ ਕੇ ਆਪਾਂ ਲੋਕ ਗੱਲਾਂ ਕਰਦੇ ਸੀ, ਭਾਵੇਂ ਸਿਆਣੇ ਵੀ, ਬਜ਼ੁਰਗ ਵੀ, ਨੌਜਵਾਨ ਵੀ, ਕਿ ਪੰਜਾਬ ਦੇ ਹਾਲਾਤ ਪਤਾ ਨਹੀਂ ਕਦੋਂ ਸੁਧਰਨਗੇ, ਪੰਜਾਬ ਪਤਾ ਨਹੀਂ ਚੰਗੀ ਲੀਹ ਤੇ ਕਿਵੇਂ ਪਹੁੰਚੇਗਾ, ਪੰਜਾਬ ਦਾ ਭਲਾ ਪਤਾ ਨਹੀਂ ਕਿਵੇਂ ਹੋਵੇਗਾ, ਪੰਜਾਬ ਦੇ ਵਿੱਚ ਜੋ ਕਹਿੰਦੇ ਆ ਬੀਬੀਆਂ ਦੀ, ਭੈਣਾਂ ਦੀ, ਧੀਆਂ ਦੀ, ਬੱਚੀਆਂ ਦੀ ਇੱਜ਼ਤ ਪਤਾ ਨਹੀਂ ਕਿਵੇਂ ਬਚੇਗੀ। ਤੇ ਜੇ ਅੱਜ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਮਾਂ ਬਖਸ਼ਿਆ ਤੇ ਸਾਨੂੰ ਸਾਰਿਆਂ ਨੂੰ ਉਸ ਵੀਰ ਦਾ ਸਾਥ ਦੇਣਾ ਚਾਹੀਦਾ। ਮੈਂ ਇੱਥੇ ਬੇਨਤੀ ਇਹ ਕਰਾਂਗਾ ਸਾਰਿਆਂ ਨੂੰ ਕਿ ਮੈਂ ਉਸ ਵੀਰ ਨੂੰ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਨਿੱਜੀ ਨਹੀਂ ਜਾਣਦਾ, ਨਾ ਮੈਨੂੰ ਉਸ ਬਾਰੇ ਕੋਈ ਪਤਾ ਵੀ ਉਹ ਵੀਰ ਹੈ ਕਿੱਥੋਂ ਆ, ਕਿਵੇਂ ਨਹੀਂ, ਵੀਡੀਓ ਤੇ ਪਤਾ ਚੱਲਦਾ ਹੈ। ਪਰ ਮੈਂ ਜ਼ਰੂਰ ਇਹ ਕਹਾਂਗਾ ਇੱਕ ਸਿੱਖ ਹੋਣ ਦੇ ਨਾਂ ਤੇ ਕਿ ਆਪਾਂ ਨੂੰ ਸਾਰਿਆਂ ਨੂੰ ਹੁਣ ਕਮਾਨ ਚੁੱਕਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ, ਮਤਭੇਦ ਸਾਰੇ ਭੁਲਾ ਦਿਓ, ਐਵੇਂ ਗਜਨੀ ਦਾ ਬਾਜ਼ਾਰ ਨਾ ਬਣਾਓ, ਬਾਹਰਲਾ ਕਲਚਰ ਨਾ ਇੱਥੇ ਆਉਣ ਦਿਓ। ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਕਿਸੇ ਦਾ ਖਰੀਦਿਆ ਹੋਇਆ ਨਹੀਂ, ਨਾ ਪੰਜਾਬ ਨੂੰ ਕੋਈ ਖਰੀਦ ਸਕਦਾ, ਨਾ ਪੰਜਾਬ ਤੇ ਕੋਈ ਕਬਜ਼ਾ ਕਰ ਸਕਦਾ। ਤੇ ਮੈਂ ਬੇਨਤੀ ਇਹ ਕਰਾਂਗਾ, ਅੱਜ ਉਸੇ ਵੀਰ ਨੂੰ ਕੋਈ ਉਹੀ ਪੰਜਾਬੀ ਆਪਣੇ ਲੋਕ ਟੋਕੀ ਜਾਂਦੇ ਐ, ਕੋਈ ਕਿਹੜਾ ਵੀਰ ਟੋਕੀ ਜਾਂਦਾ, ਕੋਈ ਕਿਹੜਾ ਟੋਕੀ ਜਾਂਦਾ। ਆਹ ਜਿਹੜੀ ਸੀ ਆਪਣੀ ਕੁੜੀ ਕਮਲ ਕੌਰ, ਜਿਹਨੂੰ ਭਾਬੀ ਦਾ ਨਾਮ ਦੇ ਕੇ ਕਹਿੰਦੇ ਲੋਕਾਂ ਨੇ ਉਹ ਗੱਲ ਵਾਇਰਲ ਕੀਤੀ ਹੈ, ਉਸ ਦੀਆਂ ਵੀਡੀਓ ਤਾਂ ਹਰ ਇੱਕ ਬੰਦੇ ਨੇ ਸੁਣੀਆਂ, ਭਾਵੇਂ ਕੋਈ ਪੰਜਾਬ ਵਿੱਚ ਹੈ, ਭਾਵੇਂ ਕੋਈ ਪੰਜਾਬ ਤੋਂ ਬਾਹਰ ਹੈ ਸਟੇਟ ਤੋਂ, ਹਰ ਇੱਕ ਨੇ ਉਹਦੀਆਂ ਗੱਲਾਂ ਬਾਤਾਂ ਸੁਣੀਆਂ, ਜਿਹੜੀਆਂ ਉਹ ਗੱਲਾਂ ਨਹੀਂ ਉਹਨੂੰ ਕਰਨੀਆਂ ਚਾਹੀਦੀਆਂ ਸੀ। ਕੀ ਸਰਦਾਰਾਂ ਦੀ ਕੁੜੀ, ਸਰਦਾਰਾਂ ਦੀ ਬੱਚੀ ਜਾਂ ਸਰਦਾਰਾਂ ਦੀ ਧੀ ਇਹ ਕੰਮ ਕਰਦੀ ਚੰਗੀ ਲੱਗਦੀ ਹੈ? ਸਾਨੂੰ ਅਜੇ ਤੱਕ ਇੰਨਾ ਪਤਾ ਹੀ ਕੋਈ ਨਹੀਂ ਲੱਗਿਆ। ਪਰ ਜਿਹੜਾ ਮਾੜਾ ਕੰਮ ਕਰੇਗਾ, ਉਹ ਤਾਂ ਫਿਰ ਉਹ ਮਾੜਾ ਫਲ ਤਾਂ ਮਿਲੇਗਾ ਹੀ, ਉਹਨੂੰ ਭੁਗਤਣਾ ਤਾਂ ਪੈਣਾ ਹੀ ਹੈ। ਹੁਣ ਵੀ ਲੋਕ ਮਾਫੀ ਮੰਗਣੀ ਸ਼ੁਰੂ ਹੋ ਗਏ ਐ। ਕੋਈ ਇੰਸਟਾ ਤੇ ਮੰਗੀ ਜਾਂਦਾ, ਕੋਈ ਵੱਡੇ ਨਿਊਜ਼ ਚੈਨਲਾਂ ਤੇ ਮੰਗੀ ਜਾਂਦਾ, ਕੋਈ ਆਪਣੇ ਯੂਟਿਊਬ ਚੈਨਲ ਤੋਂ ਮੰਗੀ ਜਾਂਦਾ। ਪਰ ਸਾਨੂੰ ਪਹਿਲਾਂ ਸਮਝਣਾ ਚਾਹੀਦਾ ਸੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੇ ਕਿਹਾ ਸੀ, ਉਹ ਕਹਿੰਦੇ, ਹੇ ਅਕਾਲ ਪੁਰਖ ਦਸਵੇਂ ਪਾਤਸ਼ਾਹ ਮਹਾਰਾਜ, ਕਿ ਸਾਡੀ ਕੌਮ ਤੇ ਇੰਨੀ ਭੀੜ ਪਈ ਹੈ, ਸਾਡੀ ਕੌਮ ਤੇ ਇੰਨਾ ਤਸ਼ੱਦਦ ਹੋ ਰਿਹਾ ਹੈ, ਕਿਸੇ ਰੂਪ ਦੇ ਵਿੱਚ ਆ ਕੇ ਤੁਸੀਂ ਭਲਾ ਕਰਨਾ। ਜਦੋਂ ਪੰਜਾਬ ਨੂੰ ਨੀਵਾਂ ਲੈ ਕੇ ਜਾਂਦੇ ਆ, ਪੰਜਾਬ ਨੂੰ ਡੋਬਣ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਨੂੰ ਖਤਮ ਕਰਨ ਦੀ ਗੱਲ ਕਰਦੇ, ਪਰ ਉਦੋਂ ਕੋਈ ਨਾ ਕੋਈ ਤਾਂ ਅਕਾਲ ਪੁਰਖ ਸੂਰਮਾ ਭੇਜ ਹੀ ਦਿੰਦਾ ਨਾ।
ਉਦੋਂ ਤਾਂ ਪਰਮਾਤਮਾ ਹਰ ਇੱਕ ਦਾ ਸਾਥ ਦਿੰਦਾ ਹੀ ਹੈ। ਪਰ ਫੇਰ ਮੈਂ ਕਹਾਂਗਾ ਕਿ ਇਹੋ ਜਿਹੇ ਜਿਹੜੇ ਵੀਰ ਆ, ਉਹਨਾਂ ਦਾ ਸਾਥ ਜ਼ਰੂਰ ਦਿਓ ਇੱਕ ਵਾਰ। ਉਹ ਸਾਡੀਆਂ ਧੀਆਂ ਭੈਣਾਂ ਹਨ ਸਾਰੀਆਂ ਬੱਚੀਆਂ, ਤੇ ਸਾਨੂੰ ਪੰਜਾਬ ਦੇ ਵਿੱਚ ਇਹ ਕਲਚਰ ਨਹੀਂ ਸ਼ੁਰੂ ਕਰਨਾ ਚਾਹੀਦਾ। ਮੈਂ ਇੱਕ ਵੀਡੀਓ ਹੋਰ ਪਾਊਂਗਾ, ਹਾਂ, ਉਹ ਵੀ 2, 4, 5 ਮਿੰਟ ਦੀ ਮੈਂ ਵੀਡੀਓ ਜ਼ਰੂਰ ਪਾਊਂਗਾ, ਉਹ ਵੀ ਆਪਣੀ ਪੰਜਾਬ ਦੇ ਕਲਚਰ ਤੇ ਪਾਉਣੀ ਹੈ ਕਿ ਸਾਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ। ਇਹ ਨਹੀਂ ਵੀ ਕਿਤੇ ਉਹਦੀ ਵੀ ਲੱਤ ਫੜ ਲਓ, ਉਹਦੀ ਵੀ ਲੱਤ ਫੜ ਲਓ, ਉਹਨੂੰ ਵੀ ਨਿੰਦੀ ਚੱਲੋ, ਉਹਨੂੰ ਵੀ ਨਿੰਦੀ ਚੱਲੋ। ਆਪਾਂ ਕਹਿੰਦੇ ਸਾਰੇ ਆ ਵੀ ਆਹ ਕੰਮ ਹੋਵੇ, ਆਹ ਕੰਮ ਹੋਵੇ, ਤੇ ਕੰਮ ਕਰਨਾ ਕਿਹਨੇ ਆ? ਕੰਮ ਆਪਾਂ ਹੀ ਕਰਨਾ ਨਾ, ਕਿ ਕੋਈ ਹੋਰ ਆ ਕੇ ਕਰੂਗਾ, ਜਾਂ ਕੋਈ ਮੰਗਲ ਗ੍ਰਹਿ ਤੋਂ ਕੋਈ ਫੌਜ ਆਊਗੀ, ਜਾਂ ਕੋਈ ਅਫਰੀਕਾ ਦੇ ਵਿੱਚੋਂ ਲੋਕ ਆਉਣਗੇ। ਜਿਹੜੇ ਬੰਦੇ ਬਾਹਰ ਆ, ਉਹ ਬਾਹਰ ਬੈਠੇ ਸੈੱਟ ਹੈ, ਉਹ ਤਾਂ ਆਪੋ ਆਪਣਾ ਕੰਮ ਕਰੀ ਜਾਂਦੇ, ਪਰ ਪੰਜਾਬ ਦਾ ਦਰਦ ਤਾਂ ਉਹਨਾਂ ਨੂੰ ਹੈ। ਗੱਲਾਂ ਨਾਲ ਗੱਲ ਨਹੀਂ ਬਣਨੀ, ਚਾਰ ਪੰਜ ਬੰਦੇ ਬਾਹਰ ਖੜ੍ਹ ਕੇ ਗੱਲ ਕਰਨਗੇ, ਉਹ ਗੱਲ ਨਹੀਂ ਬਣਨੀ, ਤੁਰਨਾ ਪੈਣਾ ਹੈ। ਤੇ ਜਿਹੜਾ ਤੁਰੇਗਾ, ਜਿਹੜਾ ਜਾਗੇਗਾ, ਫਿਰ ਉਹਦਾ ਘਰ ਵੀ ਬਚ ਜਾਏਗਾ ਤੇ ਉਹਦੇ ਘਰ ਵਿੱਚ ਚੋਰ ਵੀ ਨਹੀਂ ਪਏਗਾ। ਸੋ ਵੀਡੀਓ ਲੰਮੀ ਹੋ ਗਈ ਹੈ, ਪਰ ਇਹਨੂੰ ਜ਼ਰੂਰ ਸਮਝਿਓ ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਹਿਰੋ ਦਾ, ਉਹ ਸਾਥ ਜ਼ਰੂਰ ਦੇਈਏ। ਭਾਈ ਅੰਮ੍ਰਿਤਪਾਲ ਸਿੰਘ ਦਾ ਆਪਾਂ ਸਾਥ ਦਿੰਦੇ ਸੀਗੇ, ਪਰ ਨਾਲ ਦੀ ਨਾਲ ਫੇਰ ਆਪਾਂ ਛੱਡ ਗਏ ਹਾਂ। ਸੋ ਇਹ ਜਿਹੜੀਆਂ ਹਕੂਮਤਾਂ ਹੁੰਦੀਆਂ, ਸਰਕਾਰਾਂ ਹੁੰਦੀਆਂ, ਤਸ਼ੱਦਦ ਕਰਦੀਆਂ ਹੀ ਆਈਆਂ। ਅੱਜ ਤੋਂ ਨਹੀਂ ਗਾ, ਇਹ ਬਾਬਰ ਦੇ ਸਮੇਂ ਤੋਂ ਗੱਲ ਚੱਲਦੀ ਪਈ ਹੈ, ਇਤਿਹਾਸ ਬਹੁਤ ਲੰਮਾ ਹੈ। ਸੋ ਸਾਰੀ ਸੰਗਤ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਅੱਗੇ ਸ਼ੇਅਰ ਵੀ ਕਰਨੀ। ਆਪਾਂ ਕੋਈ ਧੀ ਭੈਣ ਚ ਕੋਈ ਸੋਹਣਾ ਰੂਪ ਲੈ ਕੇ, ਹੁਸਨ ਲੈ ਕੇ ਨੱਚਦੀ ਹੋਵੇ, ਟੱਪਦੀ ਹੋਵੇ, ਉਹਨੂੰ ਆਪਾਂ ਕਿੰਨਾ ਮਸ਼ਹੂਰ ਕਰਦੇ, ਕਿੰਨਾ ਵਾਇਰਲ ਕਰਦੇ ਹਾਂ। ਤੇ ਜੇ ਕੋਈ ਤੁਹਾਡੀ ਧੀ ਭੈਣ ਦੀ ਇੱਜ਼ਤ ਬਚਾਉਣ ਦੀ ਗੱਲ ਕਰਦਾ, ਰਾਖੀ ਕਰਨ ਦੀ ਗੱਲ ਕਰਦਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਪੰਜਾਬ ਵਿੱਚ ਮਾੜਾ ਕੰਮ, ਮਾੜੇ ਨਸ਼ੇ ਪੱਤੇ, ਇਹੋ ਜਿਹੇ ਕੰਮ ਕਰਨ ਤੋਂ ਰੋਕਦਾ, ਪੰਜਾਬ ਨੂੰ ਬਚਾ ਕੇ ਰੱਖਦਾ, ਉਹਦਾ ਆਪਾਂ ਕਦੇ ਲੋਕਾਂ ਨੇ ਸਾਥ ਹੀ ਨਹੀਂ ਦਿੱਤਾ। ਜੇ ਕੋਈ ਗੁਰਬਾਣੀ ਦੀ ਗੱਲ ਕਰਦਾ ਜਾਂ ਕੋਈ 1 ਮਿੰਟ ਦੀ ਵੀਡੀਓ ਪਾਉਂਦਾ, 2 ਮਿੰਟ ਦੀ ਪਾਉਂਦਾ, ਫਿਰ ਵੀ ਆਪਾਂ ਲੋਕ ਖੁਦ ਆਪਾਂ ਸਰਦਾਰ ਬਣ ਕੇ, ਸਰਦਾਰਾਂ ਦੇ ਘਰਾਂ ਵਿੱਚ ਜਨਮ ਲੈ ਕੇ ਆਪਾਂ ਇਹ ਗੱਲ ਸੋਚਦੇ ਕੋਈ ਨਹੀਂ, ਆਪਾਂ ਨਾ ਵਾਇਰਲ ਕਰਦੇ, ਨਾ ਆਪਾਂ ਸ਼ੇਅਰ ਕਰਦੇ ਹਾਂ। ਤੁਹਾਡਾ ਇੱਕ ਜਿਹੜਾ ਬਟਨ ਹੈ ਸ਼ੇਅਰ ਵਾਲਾ ਜਾਂ ਲਾਈਕ ਵਾਲਾ ਜਾਂ ਕਮੈਂਟ ਵਾਲਾ, ਕਿਸੇ ਦੀ ਤਾਂ ਇੱਜ਼ਤ ਬਚ ਸਕਦੀ ਹੈ ਨਾ, ਕਿਸੇ ਕੋਲ ਤਾਂ ਗੱਲ ਪਹੁੰਚ ਸਕਦੀ ਹੈ। ਸੋ ਆਪੋ ਆਪਣਾ ਸਾਰੇ ਫਰਜ਼ ਸਾਂਭਿਆ ਕਰੋ ਭਾਈ। ਹਾਂ, ਤੇ ਇਹ ਵੀਡੀਓ ਜਿਹੜੀ ਹੈਗੀ, ਇਹਨੂੰ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਚੰਗੀਆਂ ਗੱਲਾਂ ਜ਼ਰੂਰ ਸ਼ੇਅਰ ਕਰਿਆ ਕਰੋ। ਇਹੀ ਤੁਹਾਡਾ ਪ੍ਰਚਾਰ ਹੈ, ਇਹੀ ਤੁਹਾਡੀ ਸੇਵਾ ਹੈ। ਸੋ ਸਾਰੀ ਸੰਗਤ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।